ਤਾਂ ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਨਜ਼ਰ ਆਇਆ। ਵਾਰ ਔਨ ਡਰੱਗਸ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਨੇ ਦੇਰ ਰਾਤ ਡਰੱਗ ਮਾਫੀਆ ਦੇ ਘਰ ਬੁਲਡੋਜ਼ਰ ਚਲਾਇਆ ਹੈ। ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਡਰੱਗ ਮਾਫੀਆ ਸੋਨੂ ਦੇ ਘਰ ਬੁਲਡੋਜ਼ਰ ਚਲਾਇਆ ਗਿਆ ਹੈ। ਡਰੱਗ ਮਾਫੀਆ ਸੋਨੂ ਤਿੰਨ ਸਾਲ ਤੋਂ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਹੈ। ਆ ਕਿਉਂਕਿ ਕੱਲ੍ਹ ਹੀ ਜੋ ਕਿ ਆਦੇਸ਼ ਦਿੱਤੇ ਗਏ ਮੁੱਖ ਸਕੱਤਰ ਦੇ ਵੱਲੋਂ ਸਾਰੇ ਅਧਿਕਾਰੀਆਂ ਨੂੰ ਕਿ ਨਸ਼ੇ ਦੇ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾਵੇ, ਤੇ ਆਖਰਕਾਰ ਉਹ ਵੱਡੇ ਪੱਧਰ ਤੇ ਐਕਸ਼ਨ ਵੀ ਨਜ਼ਰ ਆ ਰਿਹਾ ਹੈ। ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਹੁਣ ਬੁਲਡੋਜ਼ਰ ਐਕਸ਼ਨ ਸ਼ੁਰੂ ਕਰ ਦਿੱਤਾ ਗਿਆ, ਬੁਲਡੋਜ਼ਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਨੇ ਦੇਰ ਰਾਤ ਡਰੱਗ ਮਾਫੀਆ ਦੇ ਘਰ ਬੁਲਡੋਜ਼ਰ ਚਲਾਇਆ। ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਡਰੱਗ ਮਾਫੀਆ ਸੋਨੂ ਦੇ ਘਰ ਜੋ ਕਿ ਬੁਲਡੋਜ਼ਰ ਚਲਾਇਆ ਗਿਆ। ਡਰੱਗ ਮਾਫੀਆ ਸੋਨੂ ਤਿੰਨ ਸਾਲ ਤੋਂ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ। ਮੁਲਜ਼ਮ ਤੇ ਛੇ ਐਫ ਆਈ ਆਰ ਜੋ ਕਿ ਰਜਿਸਟਰਡ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਉਂ ਹੁਣ ਜਿਹੜੇ ਅਜਿਹੇ ਨਸ਼ਾ ਤਸਕਰ ਨੇ ਉਹਨਾਂ ਦੀ ਖੈਰ ਨਹੀਂ ਹੋਵੇਗੀ। ਜੋ ਵੀ ਇਸ ਤਰੀਕੇ ਦੇ ਨਸ਼ੇ ਦੇ ਕੰਮ ਦੇ ਵਿੱਚ ਸ਼ਾਮਲ ਹੋ ਗਿਆ, ਉਸ ਦਾ ਹਸ਼ਰ ਅੰਜਾਮ ਇਹੀ ਹੋਵੇਗਾ। ਜੋ ਇਸ ਤਰੀਕੇ ਦੀ ਕਾਰਵਾਈ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਨਜ਼ਰ ਆਈ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਬੁਲਡੋਜ਼ਰ ਐਕਸ਼ਨ ਕੀਤਾ ਗਿਆ। ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕੀਤੀ ਹੈ। ਪੰਜਾਬ ਪੁਲਿਸ ਨੇ ਦੇਰ ਰਾਤ ਡਰੱਗ ਮਾਫੀਆ ਦੇ ਘਰ ਬੁਲਡੋਜ਼ਰ ਚਲਾਇਆ। ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਡਰੱਗ ਮਾਫੀਆ ਸੋਨੂ ਦੇ ਘਰ ਜੋ ਕਿ ਪੂਰੀ ਕਾਰਵਾਈ ਕੀਤੀ ਗਈ ਹੈ। ਆ ਤਸਵੀਰਾਂ ਦੇ ਵਿੱਚ ਜੇਸੀਬੀ ਮਸ਼ੀਨਾਂ ਨਜ਼ਰ ਆ ਰਹੀਆਂ ਨੇ, ਕਿਵੇਂ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ। ਡਰੱਗ ਮਾਫੀਆ ਸੋਨੂ ਤਿੰਨ ਸਾਲ ਤੋਂ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ। ਮੁਲਜ਼ਮ ਤੇ ਛੇ ਐਫ ਆਈ ਆਰ ਜੋ ਕਿ ਰਜਿਸਟਰਡ ਨੇ, ਜਿਸ ਦੇ ਖਿਲਾਫ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਕਿਉਂਕਿ ਕੱਲ੍ਹ ਹੀ ਪੰਜਾਬ ਦੇ ਮੁੱਖ ਸਕੱਤਰ ਦੇ ਵੱਲੋਂ ਡਿਪਟੀ ਕਮਿਸ਼ਨਰਜ਼ ਨੂੰ, ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਕਿ ਨਸ਼ੇ ਦੇ ਖਿਲਾਫ ਮੁਹਿੰਮ ਨੂੰ ਤੇਜ਼ ਕੀਤਾ ਜਾਵੇ, ਅਜਿਹੇ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇ, ਤੇ ਆਖਰਕਾਰ ਉਸ ਦੀ ਸ਼ੁਰੂਆਤ ਵੀ ਹੋ ਚੁੱਕੀ ਹੈ। ਲੁਧਿਆਣਾ ਦੇ ਪਿੰਡ ਤਲਵੰਡੀ ਦੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਹੁਣ ਅਜਿਹੇ ਨਸ਼ਾ ਤਸਕਰਾਂ ਦੇ ਖਿਲਾਫ ਇਸ ਤਰੀਕੇ ਦੀ ਕਾਰਵਾਈ ਹੋਵੇਗੀ, ਜਿੱਥੇ ਕਿ ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਨੇ ਦੇਰ ਰਾਤ ਡਰੱਗ ਮਾਫੀਆ ਦੇ ਘਰ ਇਹ ਬੁਲਡੋਜ਼ਰ ਚਲਾਇਆ। ਲੁਧਿਆਣਾ ਦੇ ਪਿੰਡ ਤਲਵੰਡੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਡਰੱਗ ਮਾਫੀਆ ਜੋ ਕਿ ਸੋਨੂ ਦਾ ਜਿਸ ਦਾ ਕਿ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦਾ ਇਹ ਘਰ ਹੈ ਜਿੱਥੇ ਕਿ ਪੂਰੀ ਕਾਰਵਾਈ ਕੀਤੀ ਗਈ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਡਰੱਗ ਮਾਫੀਆ ਸੋਨੂ ਤਿੰਨ ਸਾਲ ਤੋਂ ਡਰੱਗ ਤਸਕਰੀ ਦੇ ਵਿੱਚ ਸ਼ਾਮਲ ਹੈ। ਮੁਲਜ਼ਮ ਤੇ ਛੇ ਐਫ ਆਈ ਆਰ ਜੋ ਕਿ ਦਰਜ ਇਸ ਇਹਨਾਂ ਮਾਮਲਿਆਂ ਦੇ ਵਿੱਚ ਹੋ ਚੁੱਕੀਆਂ ਨੇ, ਤੇ ਜਿਸ ਦੇ ਖਿਲਾਫ ਹੁਣ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਕਿਉਂਕਿ ਇਸ ਤੋਂ ਪਹਿਲਾਂ ਇਹ ਤਾਂ ਮਾਮਲੇ ਬਹੁਤ ਸਾਹਮਣੇ ਆਉਂਦੇ ਰਹੇ ਨੇ ਕਿ ਅਜਿਹੇ ਕੋਈ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀ ਜਿਸ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਫ੍ਰੀਜ਼ ਕੀਤੀ ਗਈ, ਵੱਖ-ਵੱਖ ਜਗ੍ਹਾਵਾਂ ਤੇ ਉਹਨਾਂ ਦੇ ਘਰਾਂ ਦੇ ਬਾਹਰ ਇਸ ਤਰੀਕੇ ਦੇ ਨੋਟਿਸ ਚਿਪਕਾਏ ਗਏ, ਪਰ ਇਹ ਆਪਣੇ ਆਪ ਦੇ ਵਿੱਚ ਕਾਰਵਾਈ ਬਿਲਕੁਲ ਪਹਿਲੀ ਕਾਰਵਾਈ ਦੇ ਨਾਲੋਂ ਵੱਖਰੀ ਹੈ। ਇੱਕ ਕਦਮ ਇੱਕ ਕਦਮ ਨਹੀਂ, ਕਈ ਕਦਮ ਕਹਿ ਸਕਦੇ ਹਾਂ ਕਿ ਅੱਗੇ ਵਧਾਏ ਗਏ ਨੇ ਕਿ ਹੁਣ ਅਜਿਹੇ ਨਸ਼ਾ ਤਸਕਰਾਂ ਦੇ ਖਿਲਾਫ ਇਸੇ ਤਰੀਕੇ ਦੀ ਕਾਰਵਾਈ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਨਜ਼ਰ ਆਵੇਗੀ, ਜਿਸ ਤਰੀਕੇ ਦੀ ਕਾਰਵਾਈ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਕੀਤੀ ਗਈ ਹੈ, ਜਿੱਥੇ ਕਿ ਡਰੱਗ ਮਾਫੀਆ ਸੋਨੂ ਦੇ ਘਰ ਹੀ ਪ੍ਰਸ਼ਾਸਨ ਦੇ ਵੱਲੋਂ ਬੁਲਡੋਜ਼ਰ ਚਲਾ ਦਿੱਤਾ ਗਿਆ। ਕਿਵੇਂ ਘਰ ਨੂੰ ਢਾਇਆ ਜਾ ਰਿਹਾ, ਘਰ ਦੀਆਂ ਕੰਧਾਂ ਨੂੰ ਢਾਇਆ ਜਾ ਰਿਹਾ ਤੇ ਆਪਣੇ ਆਪ ਦੇ ਵਿੱਚ ਇਹ ਤਸਵੀਰਾਂ ਉਹਨਾਂ ਨਸ਼ਾ ਤਸਕਰਾਂ ਵਾਸਤੇ ਬਹੁਤ ਵੱਡਾ ਸਖਤ ਸੁਨੇਹਾ ਵੀ ਹੈ ਕਿ ਜੇਕਰ ਅਜੇ ਵੀ ਕੋਈ ਨਸ਼ਾ ਤਸਕਰ ਬਾਜ਼ ਨਹੀਂ ਆਵੇਗਾ ਤਾਂ ਫਿਰ ਉਸ ਦਾ ਅੰਜਾਮ ਹੀ ਇਹੀ ਹੋਵੇਗਾ ਜੋ ਕਿ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਹੋਇਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਆਖਿਰਕਾਰ ਜੋ ਕੱਲ ਮੁੱਖ ਸਕੱਤਰ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਕਿ ਨਸ਼ੇ ਦੇ ਖਿਲਾਫ ਮੁਹਿੰਮ ਨੂੰ ਤੇਜ਼ ਕੀਤਾ ਜਾਵੇ, ਤਾਂ ਐਕਸ਼ਨ ਵੀ ਜੋ ਕਿ ਹੁਣ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਨਜ਼ਰ ਆਇਆ, ਜਿੱਥੇ ਕਿ ਡਰੱਗ ਤਸਕਰ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ।
ਆ ਦੇਖੋ, ਬਿਲਕੁਲ ਸੋਨੂ ਨਾਮ ਦਾ ਇਹ ਡਰੱਗ ਤਸਕਰ ਜਿਹੜਾ ਦੱਸਿਆ ਜਾ ਰਿਹਾ ਵਾ, ਪਿਛਲੇ ਤਿੰਨ ਸਾਲਾਂ ਦੇ ਵਿੱਚ ਛੇ ਐਫ ਆਈ ਆਰ ਸੋਨੂ ਦੇ ਉੱਤੇ ਦਰਜ ਸੀਗੀਆਂ ਔਰ ਸੋਨੂ ਲਗਾਤਾਰ ਡਰੱਗ ਤਸਕਰੀ ਕਰ ਰਿਹਾ ਸੀਗਾ। ਪੁਲਿਸ ਕੋਲ ਜਿਹੜੀ ਇਸ ਬਾਬਤ ਜਾਣਕਾਰੀ ਸੀਗੀ ਔਰ ਇਸੇ ਵਜ੍ਹਾ ਕਰਕੇ ਛੇ ਐਫ ਆਈ ਆਰ ਰਜਿਸਟਰ ਕੀਤੀਆਂ ਸੀਗੀਆਂ। ਔਰ ਇਹ ਜਿਹੜਾ ਘਰ ਲੁਧਿਆਣਾ ਦੇ ਤਲਵੰਡੀ ਪਿੰਡ ਦੇ ਵਿੱਚ ਬਣਾਇਆ ਹੋਇਆ, ਇਹ ਅਵੈਧ ਤਰੀਕੇ ਦੇ ਨਾਲ ਬਣਾਇਆ ਗਿਆ ਸੀ, ਇਹ ਪੁਲਿਸ ਦੇ ਵੱਲੋਂ ਜਾਣਕਾਰੀ ਮਿਲੀ ਹੈ। ਔਰ ਦੇਰ ਰਾਤ ਨੂੰ ਇਹ ਪਹਿਲੀ ਵਾਰ ਹੈ ਕਿ ਇਸ ਤਰੀਕੇ ਨਾਲ ਬੁਲਡੋਜ਼ਰ ਦੇ ਜ਼ਰੀਏ ਕਿਸੇ ਡਰੱਗ ਤਸਕਰ ਦਾ ਘਰ ਪੰਜਾਬ ਦੇ ਵਿੱਚ ਢਾਇਆ ਗਿਆ ਹੋਵੇ। ਤਾਂ ਹੁਣ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਲਗਾਤਾਰ ਇਸ ਗੱਲ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਕਿਉਂ ਜਿਹੜੇ ਅਜਿਹੇ ਲੋਕ ਜਿਹੜੇ ਡਰੱਗ ਤਸਕਰੀ ਦੇ ਪੈਸੇ ਦੇ ਨਾਲ ਆਪਣੇ ਘਰ ਬਣਾਉਂਦੇ ਨੇ, ਪ੍ਰਾਪਰਟੀ ਬਣਾਉਂਦੇ ਨੇ, ਉਹ ਜ਼ਮਾਨਤ ਦੇ ਕੇ ਬਾਹਰ ਆ ਜਾਂਦੇ ਨੇ, ਵੱਡੇ ਵੱਡੇ ਵਕੀਲ ਕਰ ਲੈਂਦੇ ਨੇ ਔਰ ਪੁਲਿਸ ਗ੍ਰਿਫਤਾਰ ਵੀ ਕਰਦੀ ਹੈ ਤਾਂ ਉਹ ਫਿਰ ਆਪਣਾ ਨੈਕਸਸ ਚਲਾਈ ਰੱਖਦੇ ਆ, ਉਹਨਾਂ ਦੇ ਘਰਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਹੁਣ ਲੁਧਿਆਣਾ ਪੁਲਿਸ ਦਾ ਇੱਕ ਵੱਡਾ ਐਕਸ਼ਨ ਜ਼ਰੂਰ ਦੇਖਣ ਨੂੰ ਮਿਲਿਆ। ਬੁਲਡੋਜ਼ਰ ਦੇ ਜ਼ਰੀਏ ਇਹ ਤਸਵੀਰਾਂ ਵੀ ਬਿਆਨ ਕੀਤੀਆਂ ਜਾ ਰਹੀਆਂ ਕਿ ਸੋਨੂ ਦਾ ਘਰ ਕਿਵੇਂ ਜਿਹੜਾ ਲੁਧਿਆਣਾ ਪੁਲਿਸ ਜਿਹੜੀ ਹੈ ਉਹ ਢਾਹ ਰਹੀ ਹੈ ਔਰ ਸੋਨੂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਵਾ। ਔਰ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਇਹ ਇੱਕ ਸੁਨੇਹਾ ਦੇਣ ਦੀ ਵੀ ਉਹਨਾਂ ਡਰੱਗ ਤਸਕਰਾਂ ਨੂੰ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਇਸ ਤਰੀਕੇ ਨਾਲ ਡਰੱਗ ਤਸਕਰੀ ਕੀਤੀ ਗਈ ਤਾਂ ਹੋਰ ਵੀ ਜਿਹੜੇ ਲਿਸਟ ਦੇ ਵਿੱਚ ਨੇ, ਪੰਜਾਬ ਪੁਲਿਸ ਕੋਲ ਇੱਕ ਲਿਸਟ ਹੈ ਜਿਸ ਦੇ ਵਿੱਚ ਕਈ ਸਾਰੇ ਅਜਿਹੇ ਨਾਮ ਨੇ ਜਿਨ੍ਹਾਂ ਨੂੰ ਕਈ ਵਾਰ ਗ੍ਰਿਫਤਾਰ ਵੀ ਕੀਤਾ ਗਿਆ ਲੇਕਿਨ ਜ਼ਮਾਨਤ ਤੋਂ ਬਾਅਦ ਬਾਹਰ ਆ ਗਏ। ਉਹਨਾਂ ਨੂੰ ਉਹਨਾਂ ਦੇ ਘਰ ਜਿਹੜੇ ਨੇ, ਜਿਹੜੇ ਬਣੇ ਹੋਏ ਨੇ, ਉਹ ਇਸੇ ਤਰੀਕੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰੀਕੇ ਦੀ ਤਸਵੀਰਾਂ ਜਿਹੜੀਆਂ ਨੇ ਉਹ ਵੱਖ-ਵੱਖ ਥਾਵਾਂ ਤੇ ਨਜ਼ਰ ਆ ਸਕਦੀਆਂ ਨੇ। ਪਰਮਿੰਦਰ।
ਆ ਪੰਕਜ, ਜਿਸ ਤਰੀਕੇ ਦੇ ਨਾਲ ਮੁੱਖ ਸਕੱਤਰ ਦੇ ਵੱਲੋਂ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਕਿ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾਵੇ, ਇਸ ਨੂੰ ਤੇਜ਼ ਕੀਤਾ ਜਾਵੇ, ਤੇ ਕਹਿ ਸਕਦੇ ਹਾਂ ਕਿ ਉਸ ਦੀ ਹੀ ਇਹ ਸ਼ੁਰੂਆਤ ਜੋ ਕਿ ਲੁਧਿਆਣਾ ਦੇ ਪਿੰਡ ਤਲਵੰਡੀ ਤੋਂ ਹੋਈ ਹੈ।
ਦੇਖੋ, ਨਿਸ਼ਚਿਤ ਤੌਰ ਤੇ ਕਿਉਂਕਿ ਦਿੱਲੀ ਇਲੈਕਸ਼ਨ ਤੋਂ ਬਾਅਦ ਪੰਜਾਬ ਸਰਕਾਰ ਡਬਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਪਹਿਲਾਂ ਡੀਸੀ ਦੇ ਉੱਤੇ ਕਾਰਵਾਈ ਹੁੰਦੀ ਹੈ, ਵਿਜੀਲੈਂਸ ਦੇ ਚੀਫ ਨੂੰ ਹਟਾ ਦਿੱਤਾ ਜਾਂਦਾ ਹੈ ਔਰ ਪੰਜਾਬ 'ਚ ਜਿਹੜਾ ਮੁੱਦਾ ਲਗਾਤਾਰ ਇਹ ਚਰਚਾ ਦੇ ਵਿੱਚ ਰਹਿੰਦਾ ਹੈ ਕਿ ਡਰੱਗਸ ਡਰੱਗਸ ਦੀ ਵਜ੍ਹਾ ਕਰਕੇ ਪੰਜਾਬ ਦੀ ਜਵਾਨੀ ਬਰਬਾਦ ਹੁੰਦੀ ਹੈ। ਲਗਾਤਾਰ ਇਸ ਗੱਲ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਕਈ ਵਾਰ ਇਹ ਇਲਜ਼ਾਮ ਲੱਗਦੇ ਨੇ ਕਿ ਪੁਲਿਸ ਦੀ ਮਿਲੀ ਭਗਤ ਹੁੰਦੀ ਹੈ, ਪੁਲਿਸ ਮਿਲੀ ਹੁੰਦੀ ਹੈ, ਡਰੱਗ ਤਸਕਰਾਂ ਬਾਰੇ ਜਾਣਕਾਰੀ ਹੁੰਦੀ ਹੈ, ਕੋਈ ਵੱਡਾ ਐਕਸ਼ਨ ਦੇਖਣ ਨੂੰ ਨਹੀਂ ਮਿਲਦਾ। ਤਾਂ ਹੁਣ ਜਿਹੜੀ ਕਾਰਵਾਈ ਕੀਤੀ ਗਈ ਹੈ ਉਹ ਇੱਕ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਹੈ ਔਰ ਜਾਣਕਾਰੀ ਪੁਲਿਸ ਦੇ ਸੋਰਸਿਸ ਤੋਂ ਮਿਲ ਰਹੀ ਹੈ ਕਿ ਕੁਝ ਹੋਰ ਵੀ ਅਜਿਹੀਆਂ ਪ੍ਰਾਪਰਟੀ ਹੈ ਪੰਜਾਬ ਪੁਲਿਸ ਦੀ ਲਿਸਟ ਦੇ ਵਿੱਚ ਜਿਨ੍ਹਾਂ ਨੂੰ ਅਗਲੇ ਇੱਕ ਹਫ਼ਤੇ ਦੇ ਵਿੱਚ ਬੁਲਡੋਜ਼ਰ ਦੇ ਜ਼ਰੀਏ ਇਸੇ ਤਰੀਕੇ ਨਾਲ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਉਹ ਹੋ ਸਕਦੀ ਹੈ। ਜਿਹੜੇ ਲੋਕ ਡਰੱਗ ਤਸਕਰੀ ਕਰ ਰਹੇ ਨੇ, ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਨੇ ਔਰ ਜਿਨ੍ਹਾਂ ਨੇ ਇਲੀਗਲ ਤਰੀਕੇ ਨਾਲ ਇਸ ਤਰੀਕੇ ਨਾਲ ਘਰ ਬਣਾਏ ਹੋਏ ਨੇ, ਉਹਨਾਂ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਜ਼ਿਲ੍ਹੇ ਨੇ, ਤਿੰਨ ਚਾਰ ਅਜਿਹੇ ਜ਼ਿਲ੍ਹੇ ਨੇ ਜਿੱਥੇ ਡਰੱਗ ਤਸਕਰੀ ਹੁੰਦੀ ਹੈ, ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ।
ਜੀ
ਪਰਮਿੰਦਰ,
ਆ ਪੰਕਜ, ਜਿਵੇਂ ਕਿ ਅਸੀਂ ਰੂਟੀਨ ਦੇ ਸਾਡੇ ਕੋਲ ਵੀ ਖਬਰਾਂ ਆਉਂਦੀਆਂ ਸੀ, ਦੇਖਦੇ ਸੀਗੇ ਕਿ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਵੱਡੇ ਪੱਧਰ ਤੇ ਜੋ ਕਿ ਨਸ਼ਾ ਤਸਕਰਾਂ ਦੀ, ਪਰ ਹੁਣ ਇਹ ਕਹਿ ਸਕਦੇ ਹਾਂ ਕਿ ਹੁਣ ਨਵਾਂ ਇਹ ਐਕਸ਼ਨ ਪਲਾਨ ਹੈ, ਇਹ ਵੱਖਰਾ ਐਕਸ਼ਨ ਪਲਾਨ ਹੈ ਕਿ ਇਸ ਤਰੀਕੇ ਦੀ ਵੀ ਕਾਰਵਾਈ ਹੁਣ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਜਾਵੇਗੀ।
ਦੇਖੋ, ਨਿਸ਼ਚਿਤ ਤੌਰ ਤੇ ਕਿਉਂਕਿ ਜਦੋਂ ਪ੍ਰਾਪਰਟੀ ਫ੍ਰੀਜ਼ ਕਰ ਲਿੱਤੀ ਜਾਂਦੀ ਹੈ, ਕਈ ਵਾਰ ਕੋਰਟ ਡਰੱਗ ਤਸਕਰ ਚਲੇ ਜਾਂਦਾ ਵਾ, ਉਹ ਬਾਅਦ ਵਿੱਚ ਛੁਡਵਾ ਲਿੱਤੀ ਜਾਂਦੀ ਹੈ, ਉਹ ਉਸ ਦਾ ਇੰਪੈਕਟ ਵੀ ਉਸ ਤਰੀਕੇ ਨਾਲ ਨਹੀਂ ਪੈਂਦਾ।
ਹੂੰ
ਅਸੀਂ ਉੱਤਰ ਪ੍ਰਦੇਸ਼ 'ਚ ਦੇਖਿਆ ਸੀਗਾ ਯੋਗੀ ਯੋਗੀ ਨੂੰ ਬੁਲਡੋਜ਼ਰ ਬਾਬਾ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਯੋਗੀ ਅਮੂਮਨ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਜਿਹੜੇ ਡਰੱਗ ਤਸਕਰ ਸੀਗੇ ਜਾਂ ਬਦਮਾਸ਼ ਸੀ, ਗੁੰਡੇ ਸੀਗੇ, ਉਹਨਾਂ ਦੇ ਉੱਤੇ ਇਸ ਤਰੀਕੇ ਦੀ ਕਾਰਵਾਈ ਜਿਹੜੀ ਹੈ, ਉਹਨਾਂ ਦੇ ਘਰਾਂ ਦੇ ਉੱਤੇ ਕਾਰਵਾਈ ਦੇਖਣ ਨੂੰ ਮਿਲਦੀ ਸੀ। ਪੰਜਾਬ ਦੇ ਵਿੱਚ ਅਕਸਰ ਕਈ ਥਾਵਾਂ ਤੇ ਚਰਚਾ ਹੁੰਦੀ ਸੀ, ਜੇ ਯੂਪੀ 'ਚ ਯੋਗੀ ਇਹ ਚੀਜ਼ ਕਰ ਸਕਦਾ ਤਾਂ ਪੰਜਾਬ ਸਰਕਾਰ ਨੂੰ ਵੀ ਇਹ ਚੀਜ਼ ਕਰਨੀ ਚਾਹੀਦੀ ਹੈ। ਇਸ ਤਰੀਕੇ ਦੀਆਂ ਚਰਚਾਵਾਂ ਕਈ ਵਾਰ ਚੱਲਦੀਆਂ ਸੀਗੀਆਂ। ਤਾਂ ਹੁਣ ਬੁਲਡੋਜ਼ਰ ਦੇ ਜ਼ਰੀਏ ਬੁਲਡੋਜ਼ਰ ਦੇ ਜ਼ਰੀਏ ਕਿਉਂਕਿ ਕਿਸੇ ਨੇ ਲੱਖਾਂ ਕਰੋੜਾਂ ਰੁਪਏ ਦਾ ਆਪਣਾ ਘਰ ਬਣਾਇਆ ਹੁੰਦਾ ਹੈ, ਚਾਹੇ ਡਰੱਗ ਤਸਕਰੀ ਦੇ ਨਾਲ ਬਣਾਇਆ ਹੋਵੇ, ਬੜੀ ਮਿਹਨਤ ਨਾਲ ਬਣਾਇਆ ਹੁੰਦਾ ਹੈ, ਔਰ ਅਗਰ ਇਸ ਤਰੀਕੇ ਨਾਲ ਇੱਕੋ ਦਮ ਘਰ ਕੁਛ ਹੀ ਮਿੰਟਾਂ ਦੇ ਵਿੱਚ ਢਾਹ ਦਿੱਤਾ ਜਾਵੇ, ਬੁਲਡੋਜ਼ਰ ਦੇ ਜ਼ਰੀਏ ਢਾਹ ਢਾਹ ਦਿੱਤਾ ਜਾਵੇ ਪੁਲਿਸ ਦੇ ਵੱਲੋਂ, ਤਾਂ ਫਿਰ ਕਿਤੇ ਨਾ ਕਿਤੇ ਡਰੱਗ ਤਸਕਰਾਂ ਦੇ ਵਿੱਚ ਵੀ ਖੌਫ ਪੈਦਾ ਹੋ ਸਕਦਾ ਵੈ।
ਹੂੰ
ਇਹ ਵੀ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਦਿੱਤੀ ਗਈ ਹੈ ਤਾਂ ਕਿ ਜਿਹੜੀ ਡਰੱਗ ਤਸਕਰੀ ਦੇ ਵਿੱਚ ਜੇਕਰ ਕਿਸੇ ਤਸਕਰ ਨੂੰ ਇਹ ਲੱਗਦਾ ਹੈ ਕਿ ਉਹ ਜ਼ਮਾਨਤ ਕਰਵਾ ਲੇਗਾ, ਬਾਹਰ ਆ ਜਾਏਗਾ, ਜ਼ਿਆਦਾ ਕੋਈ ਵੱਡੀ ਕਾਰਵਾਈ ਨਹੀਂ ਹੋਏਗੀ, ਜੇ ਪ੍ਰਾਪਰਟੀ ਸੀਜ਼ ਵੀ ਹੁੰਦੀ ਹੈ ਬਾਅਦ ਚ ਉਹਨੂੰ ਛੁਡਵਾ ਲਿੱਤਾ ਜਾਏਗਾ, ਤਾਂ ਜੇ ਇਸੇ ਤਰੀਕੇ ਨਾਲ ਬੁਲਡੋਜ਼ਰ ਸੀਰੀਜ਼ ਸ਼ੁਰੂ ਹੋ ਗਈ, ਬੁਲਡੋਜ਼ਰ ਢਾਣੇ ਸ਼ੁਰੂ ਕਰ ਦਿੱਤੇ, ਤਾਂ ਫਿਰ ਵੱਡਾ ਐਕਸ਼ਨ ਜਿਹੜਾ ਵੈ ਦੇਖਦੇ ਹੋਏ ਕਈ ਕਿਤੇ ਨਾ ਕਿਤੇ ਡਰੱਗ ਤਸਕਰ ਵੀ ਸੋਚ ਸੋਚਣ ਨੂੰ ਮਜਬੂਰ ਜ਼ਰੂਰ ਹੋ ਸਕਦੇ ਨੇ। ਪਰਮਿੰਦਰ।
ਹਾਂ, ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਤਸਵੀਰਾਂ ਜੋ ਲੁਧਿਆਣਾ ਦੇ ਪਿੰਡ ਤਲਵੰਡੀ ਤੋਂ ਸਾਹਮਣੇ ਆਈਆਂ ਨੇ, ਇਹ ਆਪਣੇ ਆਪ ਦੇ ਵਿੱਚ ਉਹਨਾਂ ਨਸ਼ਾ ਤਸਕਰਾਂ ਲਈ ਬਹੁਤ ਵੱਡਾ ਸਖਤ ਸੁਨੇਹਾ ਨੇ ਕਿ ਜੇ ਅਜੇ ਵੀ ਨਸ਼ਾ ਤਸਕਰ ਬਾਜ਼ ਨਾ ਆਏ ਤਾਂ ਫਿਰ ਉਸ ਦਾ ਅੰਜਾਮ ਹੀ ਇਹੀ ਹੋਵੇਗਾ, ਉਹਨਾਂ ਦੇ ਖਿਲਾਫ ਇਸੇ ਤਰੀਕੇ ਦੀ ਕਾਰਵਾਈ ਹੋਏਗੀ ਜੋ ਕਾਰਵਾਈ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਨਸ਼ਾ ਤਸਕਰ ਦੇ ਖਿਲਾਫ ਕੀਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜ ਚੁੱਕੇ ਨੇ। ਰਜਿੰਦਰ, ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਜੋ ਕਿ ਬੁਲਡੋਜ਼ਰ ਐਕਸ਼ਨ ਨਜ਼ਰ ਆਇਆ ਹੈ, ਵਿਸਥਾਰ ਦੇ ਨਾਲ ਸਮਝਾਓ ਇਸ ਪੂਰੀ ਕਾਰਵਾਈ ਬਾਰੇ।
ਬਿਲਕੁਲ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਪੰਕਜ ਦੱਸਦੇ ਸੀ ਕਿ ਇਹ ਜਿਹੜੀ ਬੁਲਡੋਜ਼ਰ ਕਾਰਵਾਈ ਹੋਈ ਹੈ, ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਜਿਹੜੀ ਹੈ ਨਸ਼ਾ ਤਸਕਰਾਂ ਖਿਲਾਫ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਔਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਲੁਧਿਆਣਾ ਦੇ ਇਹ ਜਿਹੜਾ ਪਿੰਡ ਤਲਵੰਡੀ ਹੈਗਾ, ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਨਸ਼ਾ ਉਹ ਉਸ ਦੇ ਸਪਲਾਇਰ ਜਿਹੜੇ ਨੇ ਉੱਥੇ ਰਹਿੰਦੇ ਨੇ। ਔਰ ਇਸੇ ਮਾਮਲੇ ਦੇ ਵਿੱਚ ਫਿਲਹਾਲ ਪੁਲਿਸ ਨੇ ਹਾਲੇ ਇੱਕ ਜਿਹੜਾ ਸੋਨੂ ਨਾਮਕ ਵਿਅਕਤੀ ਉਸ ਦੇ ਉੱਤੇ ਜਿਹੜੀ ਆ ਕਾਰਵਾਈ ਕੀਤੀ, ਉਸ ਦੇ ਘਰ ਦੇ ਉੱਤੇ ਕਾਰਵਾਈ ਕੀਤੀ ਹੈ। ਤਾਂ ਹੋਰ ਅਜਿਹੇ ਹੋਰ ਵੀ ਕਈ ਪਿੰਡ ਨੇ, ਤਾਂ ਖਾਸ ਕਰ ਗੱਲ ਕਰੀਏ ਤਾਂ ਤਲਵੰਡੀ ਪਿੰਡ ਦਾ ਹੀ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਜ਼ਿਕਰ ਕੀਤਾ ਕਿ ਉੱਥੇ ਚਾਰ ਪੰਜ ਹੋਰ ਅਜਿਹੇ ਲੋਕ ਨੇ ਜਿਹੜੇ ਨਸ਼ਾ ਸਪਲਾਈ ਦਾ ਧੰਦਾ ਕਰਦੇ ਨੇ, ਉਹਨਾਂ ਖਿਲਾਫ ਵੀ ਜਿਹੜਾ ਐਕਸ਼ਨ ਜਿਹੜਾ ਹੋ ਸਕਦਾ। ਤਾਂ ਇਹ ਕਿਹਾ ਜਾ ਸਕਦਾ ਕਿ ਇੱਕ ਵੱਡੀ ਕਾਰਵਾਈ ਹੈ। ਪਹਿਲਾਂ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ ਜਾਂਦੀਆਂ ਸੀਗੀਆਂ, ਉਹਨਾਂ ਦੇ ਪੈਸੇ ਜਿਹੜੇ ਜ਼ਬਤ ਕੀਤੇ ਜਾਂਦੇ ਸੀ, ਪਰ ਹੁਣ ਜਿਹੜੇ ਆ ਘਰ ਦੇ ਉੱਤੇ ਹੀ ਜਿਹੜਾ ਬੁਲਡੋਜ਼ਰ ਚਲਾਇਆ ਗਿਆ। ਤਾਂ ਇਸੇ ਤਰੀਕੇ ਦੇ ਨਾਲ ਪੁਲਿਸ ਦਾ ਦਾਅਵਾ ਹੈ ਕਿ ਹੋਰ ਵੀ ਜਿਹੜੇ ਕਈ ਪਿੰਡ ਨੇ ਜਿੱਥੇ ਨਸ਼ਾ ਤਸਕਰੀ ਦੇ ਜਿਹੜੇ ਧੰਦਾ ਕਰਦੇ ਨੇ ਨੌਜਵਾਨ, ਉਹ ਵੀ ਉਹਨਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਨੇ। ਤਾਂ ਤਕਰੀਬਨ ਦੀ ਤਕਰੀਬਨ ਸੌ ਤੋਂ ਵੱਧ ਦਾ ਜਿਹੜਾ ਅੰਕੜਾ ਦੱਸਿਆ ਗਿਆ ਹੈ ਕਿ ਜਿਹੜੇ ਹਾਲੇ ਉਹਨਾਂ ਦੀ ਲਿਸਟ ਦੇ ਵਿੱਚ ਪੈਂਡਿੰਗ ਨੇ, ਤਾਂ ਉਹਨਾਂ ਤੇ ਕਿਸ ਤਰੀਕੇ ਦੀ ਕਾਰਵਾਈ ਰਹੇਗੀ, ਕਿ ਉਹਨਾਂ ਤੇ ਘਰਾਂ ਦੇ ਉੱਤੇ ਵੀ ਜਿਹੜਾ ਬੁਲਡੋਜ਼ਰ ਚੱਲੇਗਾ ਜਾਂ ਉਹਨਾਂ ਦੀਆਂ ਜਿਸ ਤਰੀਕੇ ਦੇ ਨਾਲ ਪ੍ਰਾਪਰਟੀਆਂ ਸੀਜ਼ ਕੀਤੀਆਂ ਗਈਆਂ ਨੇ, ਤਾਂ ਇਸ ਨੂੰ ਲੈ ਕੇ ਫਿਲਹਾਲ ਅਗਲੀ ਕੀ ਕਾਰਵਾਈ ਆ ਉਹ ਪੁਲਿਸ ਐਕਸ਼ਨ ਮੋਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿਖਾਈ ਦੇ ਰਹੀ ਹੈ। ਤਾਂ ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ ਨਸ਼ਾ ਤਸਕਰਾਂ ਨੂੰ ਕਿ ਹਾਲੇ ਵੀ ਜਿਹੜਾ ਬਾਜ਼ ਆ ਜਾਣ। ਅਗਲੀ ਜਿਹੜੀ ਕਾਰਵਾਈ ਕਿਸ ਤਰੀਕੇ ਦੀ ਪੁਲਿਸ ਦੀ ਰਹੇਗੀ, ਇਹ ਆਉਣ ਵਾਲਾ ਜ਼ਰੂਰ ਸਮਾਂ ਜਿਹੜਾ ਦੱਸੇਗਾ। ਜੀ
ਰਜਿੰਦਰ, ਜੋ ਡਰੱਗ ਮਾਫੀਆ ਸੋਨੂ ਹੈ, ਕਿੰਨੇ ਇਸ ਦੇ ਖਿਲਾਫ ਮਾਮਲੇ ਦਰਜ ਨੇ, ਕਦੋਂ ਤੋਂ ਇਸ ਧੰਦੇ ਦੇ ਵਿੱਚ ਸ਼ਾਮਲ ਸੀ ਜਿਸ ਦੇ ਖਿਲਾਫ ਇਹ ਵੱਡਾ ਐਕਸ਼ਨ ਨਜ਼ਰ ਆਇਆ?
ਆ ਦੇਖੋ ਪ੍ਰਵਿੰਦਰ, ਇਸ ਦੇ ਖਿਲਾਫ ਕੁੱਲ ਛੇ ਜਿਹੜੇ ਮਾਮਲੇ ਹੁਣ ਤੱਕ ਦਰਜ ਨੇ ਔਰ ਵੱਡੀ ਰਿਕਵਰੀ ਕਿਹਾ ਜਾ ਸਕਦਾ ਹੈ ਕਿ ਪੁਲਿਸ ਨੂੰ ਹੋਈ ਸੀ। ਵੱਡੇ ਜਿਹੜੇ ਆ ਇਸ ਦੇ ਕੋਲੋਂ ਜਿਹੜੀ ਆ ਨਸ਼ੇ ਦੀ ਜਿਹੜੀ ਖੇਪ ਬਰਾਮਦ ਹੋਈ ਸੀ ਔਰ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਛੇ ਜਿਹੜੇ ਮਾਮਲੇ ਆ ਉਹ ਦਰਜ ਕੀਤੇ ਨੇ। ਔਰ ਇਹਨਾਂ ਮਾਮਲਿਆਂ ਦੇ ਅਧੀਨ ਹੀ, ਕਿਉਂਕਿ ਇੱਕ ਡਰੱਗ ਸਪਲਾਇਰ ਜਿਹੜਾ ਹੈ ਉਹ ਵੱਖ-ਵੱਖ ਪਿੰਡਾਂ ਨੂੰ ਜਿਹੜੀ ਆ ਡਰੱਗ ਸਪਲਾਈ ਕਰਦਾ, ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਜਿਹੜੀ ਆ ਵੱਡੀ ਕਾਰਵਾਈ ਕੀਤੀ ਹੈ ਕਿ ਜਿਹੜਾ ਇਸ ਦਾ ਨੈਕਸਸ ਹੈ ਉਹ ਤੋੜਿਆ ਜਾ ਸਕੇ।
ਜੀ ਠੀਕ ਹੈ।
ਤਾਂ ਇਸ ਨੂੰ ਜੀ।